ਹਮ ਮੋਢਾ ਲਾ ਕੇ ਖੜਜੂ, ਐਸਾ ਦਿਨ ਕੋਈ ਚੜਿਆ ਨਾ ਜਿੱਥੇ ਪੁੱਛ ਸਾਧ ਦੀ ਅੜਜੂ। ਆਇ
ਹੁਕਮ ਪੀਰ ਦਾ, ਸੌਦਾ ਤਕਦੀਰ। ਆਪਾਂ ਬਾਬੇ ਤੋਂ ਹੁਕਮ ਬਾਅਦ ਚ ਲੈਨੇ ਆ। ਇਸ ਇੱਕ ਪਿੰਡ ਦਾ ਵੀਰ ਹੈ, ਪ੍ਰਗਟ ਉਹਦਾ ਨਾਮ ਹੈ, ਤੇ ਉਹ ਬੜੇ ਚਿਰ ਤੋਂ ਮੈਨੂੰ ਵਿਚਾਰਾ ਫੋਨ ਕਰਦਾ, ਉਹ ਤੋਂ ਪਹੁੰਚਿਆ ਨਹੀਂ ਗਿਆ ਦਰਬਾਰ, ਮੈਨੂੰ ਮਿਲੇ ਜ਼ਰੂਰ। ਆ ਜਾ, ਅੱਗੇ ਆ ਜਾ, ਆ ਜਾ, ਲਿਓ ਉਹਨੂੰ, ਕੁਛ ਨਹੀਂ ਹੁੰਦਾ, ਐ ਰੋੜ ਲਿਓ ਸਾਈਕਲ। ਕੁਰਸੀ ਦੇ ਦਿਓ ਜਾਂ ਦੋ ਜਣੇ ਫੜ ਲਿਓ ਕੁਰਸੀ ਤੇ ਬਹਾ ਦਿਓ ਇੱਥੇ। ਆ ਜਾ। 4-5 ਮਹੀਨੇ ਹੋ ਗਏ ਯਾਰ, ਵਿਚਾਰਾ ਫੋਨ ਤੇ ਟਰਾਈ ਕਰੀ ਜਾਂਦਾ ਮੇਰੇ ਤੋਂ, ਨਾ ਮੇਰੇ ਕੋਲ ਆਈਦਾ ਹੈ ਨਹੀਂ। ਅੱਜ ਇਹਦੇ ਪਿੰਡ 'ਚ ਹੀ ਬਣ ਗਿਆ ਸਬੱਬ। ਸੇਵਾਦਾਰਾ ਭਾਈ, ਪਹਿਲਾਂ ਤਾਂ ਮੈਨੂੰ ਮਾਫ ਕਰੀਂ, ਮੈਂ ਤੈਨੂੰ ਇੰਨਾ ਚਿਰ ਤੇਰਾ ਵਕਤ ਬਰਬਾਦ ਕੀਤਾ। ਅੱਜ ਤੇਰੇ ਪਿੰਡ ਦੇ ਵਿੱਚ ਸਬੱਬ ਬਣਿਆ ਤੇ ਅੱਜ ਜ਼ਰੂਰ ਤੇਰਾ ਹੱਲ ਜਿੰਨਾ ਬਾਬੇ ਨੇ ਕਰਿਆ ਓਨਾ ਜ਼ਰੂਰ ਕਰਾ ਕੇ ਜਾਊਂਗਾ। ਇਹ ਮੈਨੂੰ ਦੱਸੀਂ, ਇਹ ਦਿੱਕਤ ਤੈਨੂੰ ਕਿੰਨੇ ਟਾਈਮ ਦੀ ਹੈ? 8 ਸਾਲ ਹੋ ਗਏ। ਹਾਂ, ਪਹਿਲਾਂ ਬਿਲਕੁਲ ਸਹੀ ਸੀ, ਹੈ ਜਮਾਂ ਸਹੀ ਸੀ, ਤੇ ਇਹ ਇੱਕਦਮ ਦਿੱਕਤ ਪਈ ਹੈ ਜਦੋਂ ਵੀ ਪਈ। ਨਾ ਮੈਂ ਕੋਈ ਪੁੱਛ ਕੱਢਣੀ ਹੈ ਤੇ ਨਾ ਮੈਂ ਕੁਛ ਕਰਨਾ, ਸਮਝਦਾ ਵੀਰ? ਮੈਂ ਚਾਹੁੰਦਾ ਤੇਰਾ ਦੁਨੀਆ ਦੇ ਵਿੱਚ ਭਲਾ ਹੋਵੇ, ਪੁੱਛਾਂ ਪੱਛਾਂ ਦਾ ਹੀ ਕੋਈ ਮਤਲਬ ਨਹੀਂ, ਸਮਝਦਾ ਜੀ? ਤੋੜ ਲਾਉਣਾ ਤੇ ਤੇਰਾ ਭਲਾ ਜ਼ਰੂਰ ਕਰਾਉਣਾ, ਸਮਝਦਾ? ਹੁਣ ਮੈਨੂੰ ਇੱਕ ਗੱਲ ਦੱਸੀਂ, ਸਭ ਤੋਂ ਪਹਿਲ ਪੋਤ, ਤੁਸੀਂ ਮਾਤਾ ਕਾਲਕਾ ਨੂੰ ਮੰਨਿਆ ਸੀਗਾ? ਅੱਜ ਤੀਕਰ ਨਹੀਂ ਮੰਨਿਆ ਜੱਦੀ ਪੁਸ਼ਤੀ ਪਰਿਵਾਰ ਦੇ ਵਿੱਚ ਕਿਸੇ ਨੇ। ਇਹ ਸਮਾਨ ਚੜਵਾਇਆ ਗਿਆ ਕਿਸੇ ਨੇ ਤੁਹਾਡੇ ਤੋਂ ਕਾਲਕਾ ਦਾ? ਮਾਤਾ ਕਾਲਕਾ ਦਾ ਬਹੁਤ ਵਾਰੀ ਚੜਵਾਇਆ, ਠੀਕ ਹੈ। ਇਹ ਗੱਲ ਦੱਸੀਂ ਮੈਨੂੰ, ਪੀਰ ਲਾਲਾਂ ਵਾਲੇ ਨੂੰ ਮੰਨਿਆ ਘਰੇ? ਜੱਦੀ ਪੁਸ਼ਤੀ ਮੰਨਦੇ ਆਏ ਹੋ, ਸੇਵਾ ਕੌਣ ਕਰਦਾ ਰਿਹਾ? ਤੇ ਪਹਿਲਾਂ ਦਾਦੇ ਹੋਰੀ ਕਰਦੇ ਸੀ। ਹੈ ਸੇਵਾ ਜਦੋਂ ਇਹ ਤੇਰੇ ਦਿੱਕਤ ਆਈ ਹੈ ਉਦੋਂ ਵੀ ਕਰਦਾ ਸੀ ਕਿ ਨਹੀਂ ਕਰਦਾ ਸੀ? ਉਦੋਂ ਘੱਟ ਕਰਦਾ ਸੀ। ਜਦੋਂ ਇਹ ਦਿੱਕਤ ਆਉਣ ਲੱਗ ਗਈ ਹੈ ਜਾਂ ਜਦੋਂ ਦਿੱਕਤ ਆ ਗਈ, ਉਹ ਤੋਂ ਬਾਅਦ ਤੈਨੂੰ ਇਹ ਗੱਲਾਂ ਦੇ ਵਿੱਚ ਲਿਆਂਦਾ ਗਿਆ ਵੀ ਇਹ ਚੀਜ਼ ਦਾ ਰੌਲਾ, ਪਰ ਸੇਵਾ ਵੀ ਕਰ ਲਈ, ਪਰ ਬਾਬੇ ਨੇ ਭਲਾ ਫਿਰ ਵੀ ਨਹੀਂ ਕੀਤਾ। ਕੀ ਕੀਤਾ? ਨਹੀਂ ਹੋਇਆ ਨਾ ਭਲਾ। ਕੋਈ ਨਹੀਂ ਕਰਨਾ, ਬਾਬੇ ਨੇ ਭਰੋਸਾ ਨਾ ਛੱਡੀ। ਸਮਝ ਆ ਗਈ? ਚਾਹੇ ਮੈਨੂੰ ਆਪਣੀ ਜਾਨ ਵਾਰਨੀ ਪੈ ਜੇ, ਭਲਾ ਤਾਂ ਤੇਰਾ ਕਰਾ ਕੇ ਛੱਡੂ। ਸਮਝਦਾ? ਖੱਟਿਆ ਖੁੱਟਿਆ ਕੁਛ ਨਹੀਂ, ਆਪਾਂ ਐਂ ਆਏ ਆ ਤੇ ਐਂ ਮਰ ਜਾਣਾ। ਜ਼ਿੰਦਗੀ ਕਿਹਦੀ ਮਿੱਤ ਕਰਦੇ ਆ ਬਾਬੇ ਨਾਲ ਅਗਲੀ ਗੱਲ ਕਹੀਂ ਸਾਦਾ ਹੋਏ।
ਤੁਹਾਨੂੰ 1 2 3 4 ਚੱਕ ਵੀ ਜਵਾਨਾ। ਆ ਪੁੱਠੀਆਂ ਵੀ ਪੈਂਦੀਆਂ ਤੇ ਸਿੱਧੀਆਂ ਵੀ ਪੈਂਦੀਆਂ, ਚੇਲਿਆਂ ਤੇ ਸਾਧਾਂ ਨਾਲ ਹੁੰਦੀਆਂ ਹੀ ਰਹਿੰਦੀਆਂ। ਉਹ ਪੁੱਠੀਆਂ ਵੀ ਪੈਂਦੀਆਂ ਤੇ ਸਿੱਧੀਆਂ ਵੀ ਪੈਂਦੀਆਂ, ਚੇਲਿਆਂ ਤੇ ਸਾਧਾਂ ਨਾਲ ਹੁੰਦੀਆਂ ਹੀ ਰਹਿੰਦੀਆਂ। ਗੱਦੀ ਵਾਲਾ ਨਾਲ ਸਾਧ ਦੇ ਮੋਢੇ ਲਾ ਕੇ ਖੜ ਜੂ, ਐਸਾ ਦਿਨ ਕੋਈ ਚੜਿਆ ਨਾ।
ਸੋਚ ਕੇ ਤੇ ਸਮਝ ਕੇ ਇੱਕ ਗੱਲ ਦੱਸਣੀ ਹੈ ਬਾਈ, ਇਹ ਜਗ੍ਹਾ ਨਾਲ ਛੇੜਛਾੜ ਕਿਹਨੇ ਕੀਤੀ ਹੈ? ਜਗ੍ਹਾ ਨਾਲ ਛੇੜਛਾੜ ਕਰਨੀ ਕਿਹਨੇ ਕੀਤੀ ਸੀ? ਤੇਰੀ ਜਗ੍ਹਾ ਨਾਲ ਆ ਕੇ ਬਾਬੇ ਦੀ ਤੂੰ ਉੱਥੇ ਸੇਵਾ ਕਰਦਾ ਸੀ। ਹਨਾ? ਕੁੰਡੀ ਕਾਹੇ ਦੀ ਨਹੀਂ ਸੱਜਣਾ, ਇਸ ਗੱਲ ਦੀ ਹੈ। ਸੱਚੀ ਹੈ? ਆਹੀ ਗੱਲ ਪੁੱਛਣੀ ਪੱਕੀ ਗੱਲ ਹੈ? ਲੈ ਫਿਰ ਜੀ ਮੈਂ ਵੀ ਲਾ ਦੂੰ ਪੂਰਾ ਤੇਰਾ ਭਲਾ ਕਰਾਉਣ ਚ, ਚਾਹੇ ਕੋਈ ਹੀ ਹੋ ਜੇ।
1 2 3 4 ਚੱਕ। ਯਾਰੀ ਵਿੱਚ ਜੋ ਕਰਨ ਗਦਾਰੀ, ਗਿਣਾਉਣਾ ਰੱਕੜ ਕੇ ਗੋਡੇ ਤੇ। 47 ਜਿੰਨਾ ਹੌਸਲਾ, ਹੱਥ ਬਾਬੇ ਦਾ ਮੇਰੇ ਮੋਢੇ ਤੇ।
ਆਓ ਫੈਂਕ ਜੀ ਦੁਨੀਆ ਦਾਰੀ ਤੋਂ, ਆਪਾਂ ਕੀ ਲੈਣੇ ਅੰਬ ਬੱਲਿਆ। ਪੁੱਠੇ ਗੈਰਾਂ ਦੇ ਬੁਲਟ ਵਾਂਗੂ ਦਬਦਾ ਨੀ ਮੇਰਾ ਬਾਬਾ ਪੂਰਾ।
ਦਾਦਕਿਆਂ ਬਾਰੇ ਪਤਾ ਹੈ? ਇਹ ਜਿਹੜੀ ਜਗ੍ਹਾ ਸੀ, ਜਿਹੜੀ ਇਹ ਵਾਹੀ ਹੈ, ਇੱਥੇ ਕੌਣ ਸੇਵਾ ਕਰਦਾ ਸੀ? ਨਾ ਤਾਂ ਦਾਦੇ ਦਾ ਨਿਸ਼ਾਨ ਰਿਹਾ ਤੇ ਨਾ ਦਾਦਾ ਮੰਨਣ ਵਾਲਿਆਂ ਦਾ ਨਿਸ਼ਾਨ ਰੱਖਣ ਦਿੱਤਾ ਕਿਸੇ ਨੇ। ਹੈ ਇਹ ਤੇਰੀਆਂ ਜਿਹੜੀਆਂ ਲੱਤਾਂ, ਇਹ ਗੋਡਿਆਂ ਤੋਂ ਥੱਲੇ ਥੱਲੇ ਕੰਮ ਨਹੀਂ ਕਰਦੀਆਂ ਨਾ। ਮੈਨੂੰ ਦੱਸਿਆ ਤਾਂ ਨਹੀਂ ਬਾਈ, ਮੈਨੂੰ ਤਾਂ ਇੰਨਾ ਹੀ ਦੱਸਿਆ ਸੀ, ਕੋਈ ਤੇਰਾ ਮੈਂ ਹੁਕਮ ਨਹੀਂ ਲਿਆ ਬਾਬੇ ਤੋਂ, ਮੈਂ ਆਪਦੇ ਦਿਲੋਂ ਆਵਾਜ਼ ਮਾਰੀ ਹੈ ਤੈਨੂੰ। ਸਮਝਦਾ ਮੈਂ ਕਹਾਂ ਮੈਂ ਤੇਰੀ ਪੁੱਛ ਬਾਬੇ ਤੋਂ ਪੁੱਛੀ ਹੈ? ਨਹੀਂ, ਦਿਲੋਂ ਆਵਾਜ਼ ਮਾਰੀ ਹੈ ਤੈਨੂੰ। ਪਰ ਇਹ ਕਰਦੀਆਂ ਗੋਡਿਆਂ ਤੋਂ ਥੱਲੇ ਥੱਲੇ ਨਹੀਂ ਕੰਮ, ਬਾਕੀ ਤਾਂ ਠੀਕ ਹੈ। 1 2 3। ਇਹ ਸੁੰਦਰ ਸਿੰਘ ਨਾਂ ਦਾ ਬੰਦਾ ਕੌਣ ਹੈ? ਸੁੰਦਰ ਸਿੰਘ। ਬੋਲੋ, ਇਹ ਤਾਂ ਤੁਸੀਂ ਦੇਖਣਾ। ਜੇ ਉਹ ਮੇਰੀ ਗੱਲ ਟਿਕਾਣੇ ਤੇ ਗਈ ਤਾਂ ਮੈਂ ਹਾਂ ਕਰੂੰਗਾ, ਨਹੀਂ ਮੈਂ ਨਾ ਕਰ ਦੂੰਗਾ ਵੀ ਨਹੀਂ ਗਾ ਉਹ ਬੰਦਾ। ਹੈ। ਅੱਛਾ, ਹੋਰ ਤੇਰਾ ਦਾਦਾ ਕਾਲਕਾ ਨੂੰ ਮੰਨਦਾ ਸੀ? ਹਾਂ, ਸਮਝਦਾ। ਪਰ ਜਿਹਨੂੰ ਉਹ ਮੰਨਦਾ ਸੀ ਉਹ ਸੁੰਦਰ ਸਿੰਘ ਸੀ। ਇਹ ਬੰਦਾ ਤੈਨੂੰ ਆਵਾਜ਼ਾਂ ਮਾਰ ਮਾਰ ਜਾਂਦਾ ਰਿਹਾ ਵੀ ਜਿੱਦੇ ਠਾਇਆ ਆਪਾਂ ਠਾਵਾਂਗੇ, ਸਮਝਣਾ? ਇਹ ਬੰਦਾ ਤੈਨੂੰ ਕਹਿੰਦਾ ਰਿਹਾ ਆਪਦੇ ਮੂੰਹ। ਕਦੇ ਤੇਰੇ ਦਾਦੇ ਦੇ ਦਰਸ਼ਨ ਹੋਏ ਆ? ਸੁਪਨਿਆਂ 'ਚ ਹੁੰਦੇ ਆ ਨਾ? ਉਹੀ ਦਾਦਾ ਤੇਰਾ ਠੀਕ ਕਰਦੇ, ਉਹੀ ਦਾਦਾ ਤੈਨੂੰ ਤੇਰਾ ਠੀਕ ਕਰਦੇ ਤਾਂ ਉਹਨੂੰ ਸਹੀ ਢੰਗ ਨਾਲ ਆਪਦਾ ਜਿੰਨੀ ਕੁ ਤੇਰੇ ਤੋਂ ਹੋ ਜੇ ਉਨੀ ਸੇਵਾ ਕਰਨੀ। ਇਹ ਖੂਨ ਖਾਨ ਦਿੰਦਾ ਰਿਹਾ ਉਹ ਆਪਦਾ। ਠੀਕ ਹੈ ਜੀ। ਇੱਕ ਦੋ ਦਿਨ ਆਪਣੀ ਮੈਂ ਇਹਨੂੰ ਸੇਵਾ ਦਾ ਹੁਕਮ ਲਾਦਾ ਬਾਈ ਨੂੰ। ਤੂੰ ਕੀ ਕਰਨਾ, ਦੋ ਗੱਲਾਂ ਦਾ ਖਿਆਲ ਰੱਖਣਾ ਕਰ ਦੇਂਗਾ? ਇੱਕ ਤਾਂ ਸਵੇਰੇ ਸਾਂਝਰੇ ਉੱਠ ਕੇ ਤੂੰ ਗੁਰੂ ਘਰ ਜਾਣਾ, ਠੀਕ ਹੈ? ਚਾਹੇ ਤੇਰੇ ਤੋਂ ਅੰਦਰ ਨਾ ਜਾਇਆ ਜਾਵੇ, ਗੇਟ 'ਤੇ ਹੀ ਪਹੁੰਚ ਪੈ ਜੇ ਤੇਰੀ, ਤੂੰ ਮੱਥਾ ਜ਼ਰੂਰ ਟੇਕ ਕੇ ਆਉਣਾ ਗੁਰੂ ਘਰ।
ਧੰਨਵਾਦ।
ਜਿੰਨਾ ਚਿਰ ਤੇਰੀ ਜ਼ਿੰਦਗੀ ਹੈ, ਗੱਲ ਨਹੀਂ ਭੁੱਲਣੀ। ਤੂੰ ਕਿਸੇ ਦੇਵੀ ਨੂੰ ਨਹੀਂ ਜਾਣਦਾ, ਕਿਸੇ ਦੇਵਤੇ ਨੂੰ ਨਹੀਂ ਜਾਣਦਾ, ਸਮਝਦਾ? ਗੁਰੂ ਘਰ ਸਾਂਝਰੇ ਉੱਠ ਕੇ ਸਵੇਰੇ ਜ਼ਰੂਰ ਨਮਨ ਕਰਕੇ ਆਉਣਾ। 21 ਦਿਨਾਂ ਦੇ ਵਿੱਚ ਵਿੱਚ ਗੋਡਿਆਂ ਤੋਂ ਗਿੱਠ ਥੱਲੇ ਤੈਨੂੰ ਪਤਾ ਲੱਗ ਜੇ ਵੀ ਹਾਂ ਖੂਨ ਦਾ ਸਰਕਲ ਬੁੜਕਦਾ, ਠੀਕ ਹੈ, ਤੇ ਫਿਰ ਇੱਕ ਸੇਵਾ ਲਾਉਣ ਲੱਗ ਜੀ। ਗਰਮੀ ਦੇ ਦਿਨ ਹੈ, ਠੀਕ ਹੈ, ਜਿੰਨਾ ਕੁ ਤੇਰੇ ਤੋਂ ਇਹਦੇ ਤੇ ਕਿਸੇ ਨੂੰ ਪਾਣੀ ਪਿਆਇਆ ਜਾਵੇ, ਓਨਾ ਕੁ ਪਿਆਉਣਾ, ਓਨਾ ਕੁ ਪੁੰਨ ਕਰਨਾ, ਸਮਝਦਾ? ਆ ਦੋ ਚੀਜ਼ਾਂ ਦਾ ਪਹਿਲਾਂ ਉੱਥੇ ਮੱਥਾ ਟੇਕਣਾ ਗੁਰੂ ਘਰ ਜਾ ਕੇ, ਕਿਸੇ ਚੀਜ਼ ਨੂੰ ਨਹੀਂ, ਬਸ ਭੁੱਲ ਜੀਂ ਬਾਕੀ ਸਭ। ਭਾਵੇਂ ਤੇਰੇ ਤੋਂ ਅੱਗੇ ਨਾ ਉਤਰ ਕੇ ਜਾਇਆ ਜਾਵੇ, ਔਖਾ ਹੋ ਜੇ ਭਾਵੇਂ ਤੇਰੇ ਤੋਂ, ਗੇਟ 'ਚ ਟੇਕ ਆਈਂ ਮੱਥਾ, ਪਰ ਜਾਣਾ ਜ਼ਰੂਰ ਹੈ। 21 ਦਿਨਾਂ ਬਾਅਦ ਤੇਰੇ ਗੋਡਿਆਂ ਤੋਂ ਗਿੱਠ ਥੱਲੇ ਤੈਨੂੰ ਪਤਾ ਲੱਗ ਜੂ ਵੀ ਹਾਂ ਲੱਤਾਂ ਸਰਕਲ 'ਚ ਹੈ ਮੇਰੀ, ਸਮਝਦਾ?
ਧੰਨਵਾਦ।
ਇਹ ਤੋਂ ਬਾਅਦ ਪੁੰਨ ਕਰਨ ਲੱਗ ਜੀ ਹੈ। ਜਿੰਨਾ ਚਿਰ ਤੇਰਾ ਮਨ, ਮੈਂ ਤਾਂ ਕਹਿਣਾ ਸਾਰੀ ਜ਼ਿੰਦਗੀ ਜਾ, ਛੱਡੀਂ ਨਾ। ਮੈਂ ਕਹਿੰਦਾ ਜੇ ਯਾਰ ਮਾਲਕ ਤੇਰਾ ਭਲਾ ਨਾ ਕਰੇ ਤੇ ਤੂੰ ਮੈਨੂੰ ਢਾਲੀਂ ਆ ਕੇ। ਮੈਂ ਤੈਨੂੰ ਉਹੋ ਜਿਹੀਆਂ ਫਜ਼ੂਲ ਗੱਲਾਂ 'ਚ ਨਹੀਂ ਪਾਉਣਾ ਬਾਈ ਵੀ ਤੂੰ ਆਹ ਕਰ ਲਈਂ, ਉਹ ਕਰ ਲਈਂ, ਆਹ ਕਰ ਲਈਂ, ਇਹ ਕੱਖ ਨਾ ਕਰੀਂ, ਠੀਕ ਹੈ? ਜਿੰਨਾ ਕੁ ਮੇਰੇ ਸਾਰੇ ਹੋਇਆ, ਜਿੰਨਾ ਕੁ ਮੇਰੇ ਬਾਬੇ ਦੇ ਸਾਰੇ ਹੋਇਆ, ਓਨਾ ਦਾ ਮੈਂ ਜ਼ਰੂਰ ਜ਼ੋਰ ਲਵਾਊਂ। ਗਾਂਹ ਸੇਵਾ ਕਰਨੀ ਹੈ ਤੇ ਪੁੰਨ ਖੱਟਣਾ ਤੇਰਾ ਕੰਮ ਹੈ, ਤੇਰਾ ਮੇਰਾ ਵਾਅਦਾ। ਸੱਚੇ ਦਿਲ ਨਾਲ ਚੱਲ ਪਈਂ। 41 ਦਿਨਾਂ 'ਚ, 41 ਦਿਨ ਬਾਹਲੀ ਗੱਲ ਨਹੀਂ, 41 ਦਿਨਾਂ ਦੇ ਵਿੱਚ ਆ ਲੱਤਾਂ ਤੇਰੀਆਂ ਦੱਸਣਗੀਆਂ ਤੈਨੂੰ ਵੀ ਹਾਂ ਤੁਰਦੀਆਂ, ਜਿਹੜੀਆਂ ਗੋਡਿਆਂ ਤੋਂ ਥੱਲੇ ਡੈੱਡ ਹੈ ਨਾ, ਇਹ ਤੈਨੂੰ ਲੱਗਣਗੀਆਂ ਵੀ ਇਹਨਾਂ 'ਚ ਜਾਨ ਹੈ।
ਧੰਨਵਾਦ।
ਸਮਝਦਾ? ਇੰਨਾ ਤਾਂ ਕਰ ਦੇਂਗਾ? ਬੈਠਾ ਰਹਿ, ਚੱਲੀਏ।
1 2 3 4। ਕਿੱਦਾਂ ਕਰਨੀ ਪਰਖ ਬੰਦੇ ਦੀ, ਸਭ ਕੁਝ ਸਾਨੂੰ ਦੱਸਦਾ ਏ। ਲੰਡੇ ਖੁੰਡੇ ਫਿਰਨ ਭੂਤ ਨੇ, ਮਿੰਟਾਂ ਦੇ ਵਿੱਚ ਚੱਕਦਾ ਏ। ਕਿੱਦਾਂ ਕਰਨੀ ਪਰਖ ਬੰਦੇ ਦੀ, ਸਭ ਕੁਝ ਸਾਨੂੰ ਦੱਸਦਾ ਏ। ਲੰਡੇ ਖੁੰਡੇ ਫਿਰਨ ਭੂਤ ਨੇ, ਮਿੰਟਾਂ ਦੇ ਵਿੱਚ ਚੱਕਦਾ ਏ।
ਹੋ ਚੱਕ ਲੈਂਦਾ ਜਦੋਂ ਖੁੰਡਾ ਸਾਧ ਮੇਰਾ, ਖਾਉਂਦਾ ਪੂਰੀ ਲੰਬ ਬੱਲਿਆ। ਪੁੱਠੇ ਗੇਰਾਂ ਦੇ ਬੁਲਟ ਵਾਂਗੂ ਦਬਦਾ ਨੀ ਮੇਰਾ ਬਾਬਾ ਪੂਰਾ। ਪੁੱਠੇ ਗੇਰਾਂ ਦੇ ਬੁਲਟ ਵਾਂਗੂ ਦਬਦਾ ਨੀ ਮੇਰਾ ਬਾਬਾ ਪੂਰਾ ਬੰਬ ਬੱਲਿਆ ਓਏ।
ਬਾਹਲਾ ਵੱਡਾ ਚੱਕਰ ਨਹੀਂ ਪੀਰ ਕੁਰੜੀਏ ਦਾ ਰੌਲਾ, ਸਮਝਦਾ? ਬਾਹਲਾ ਵੱਡਾ ਚੱਕਰ ਹੈ ਨਹੀਂਗਾ। ਜਿਹੜਾ ਤੇਰਾ ਦਾਦਾ ਇਲਮ ਕਰਦਾ ਨਾ, ਠਾਠੂ ਵਾਲਾ ਕਰਦਾ ਸੀ, ਐਡਾ ਨਰਮਾਈ ਵਾਲਾ ਇਲਮ ਉਲਮ ਹੈ ਨਹੀਂ ਸੀ ਤੁਹਾਡੇ ਦਾਦੇ ਕੋਲ, ਸਮਝਦਾ ਬਾਈ? ਲੈ ਤੇਰਾ ਮੇਰਾ ਵਾਅਦਾ ਨਹੀਂ, ਸਭਾ ਸੁਣਦੀ, ਤੂੰ ਦਿਲ ਨਾਲ ਕਰਨਾ ਆਪਦਾ ਕੰਮ, ਜਿਹੜੀ ਤੈਨੂੰ ਸੇਵਾ ਲੱਗ ਜੇ ਤੇ ਉਹਨੇ ਦਿਲ ਨਾਲ ਮੈਂ ਜਾ ਕੇ ਆਪਦੇ ਫਕੀਰ ਅੱਗੇ ਕਰੂੰਗਾ ਤੇ ਤੈਨੂੰ ਆ ਇਹਦੇ ਤੋਂ ਠਾ ਕੇ ਹਟਣਾ ਹੈ ਮੇਰੀ ਜ਼ਿੰਦਗੀ ਦਾ ਨੇਮ।
ਧੰਨਵਾਦ।
ਬਾਕੀ ਗੱਲਾਂ ਛੱਡ।
ਤਾੜੀ ਮਾਰ।
ਠੀਕ ਹੈ ਭਲਾ। ਸਾਰੀ ਸੰਗਤ ਭਾਈ ਹੱਥ ਜੋੜ ਕੇ ਇਸ ਵੀਰ ਵਾਸਤੇ ਫਰਿਆਦ ਜ਼ਰੂਰ ਕਰਨੀ ਹੈ, ਕੀ ਪਤਾ ਕਿਹਦੀ ਫਰਿਆਦ ਜਾ ਕੇ ਲੱਗਣੀ ਹੈ ਵੀ ਇਹਨੂੰ ਪ੍ਰਮਾਤਮਾ ਜਲਦੀ ਤੋਂ ਜਲਦੀ ਇਸ ਚੀਜ਼ ਚੋਂ ਉਠਾਵੇ, ਬਾਹਰ ਕੱਢੇ। ਠੀਕ ਹੈ ਭਾਈ? ਠੀਕ ਹੈ ਭਾਈ। ਹਾਂ, ਹੁਣ ਵੀਰੇ ਤੂੰ ਹੋ ਸਕਦਾ ਪਿੱਛੇ, ਕੋਈ ਦਿੱਕਤ ਨਹੀਂ। ਗੱਲਾਂ ਬਹੁਤ ਹੈ, ਕਿਉਂਕਿ ਮੈਂ ਤੈਨੂੰ ਪਹਿਲਾਂ ਕਿਹਾ ਸੀ ਮੈਂ ਪੁੱਛ ਨਹੀਂ ਕੱਢੂੰਗਾ। ਗੱਲਾਂ ਦੋ ਦੇ ਹੀ ਮਤਲਬ ਰੱਖਣਾ ਸੀ ਮੈਂ ਤੇਰੇ ਨਾਲ, ਉਹ ਕੱਢ ਦੇਣਾ। ਠੀਕ ਹੈ, ਭਲਾ ਹੋ ਜਾਊਗਾ, ਕੋਈ ਚੱਕਰ ਨਹੀਂ। ਚਲੀ ਬਾਬਾ, ਅਗਲਾ ਹੁਕਮ ਲੱਗੇ ਪਾਣੀ ਪਈ।
1 2 3 4 ਚੱਕ। ਜੰਗ ਛਿੜ ਗਈ। 1 2 3 4 ਚੱਕ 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 ਚੱਕ।
ਫਿਰ ਅਗਲਾ ਹੁਕਮ ਭਾਈ ਬਾਬੇ ਦਾ, ਫਿਰ ਕਿਸੇ ਦੇ ਘਰ ਦੀ ਬਾਬਤ ਕਣ ਹੋਣ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ? ਅੱਛੇ ਪਿੰਡ ਚੋਂ। ਤੁਸੀਂ ਮਾਤਾ? ਹਾਂਜੀ, ਮਲੋਟ ਤੋਂ। ਚਲੋ ਆਪਾਂ ਲੈਨੇ ਆ ਹੁਕਮ। ਹੈ ਕੋਈ ਨਹੀਂ, ਕੋਈ ਨਹੀਂ, ਕਰਿਓ ਪਿੱਛੇ, ਕਰਿਓ ਕਰਿਓ। ਜਾ ਯਾਰ, ਕਰਾ ਕੇ ਆ ਮੁੰਡੇ ਨੂੰ ਪਿੱਛੇ। ਬੜਾ ਯਾਰ ਵਿਚਾਰਾ ਹਨਾ। 2-3 ਮਹੀਨੇ ਹੋ ਗਏ ਬੜੀਆਂ ਮਿੰਨਤਾਂ ਕਰੀ ਜਾਂਦੇ। ਉਹ ਲੜਨਾ ਨਹੀਂ ਭਾਈ ਓਏ।